ਹੌਲੀ ਵੀ ਨਹੀਂ ਤੁਰਦੀ।
ਆਹ ਕੌਣ ਹੈ ਕੁੜੇ ਸੂਟ ਵਾਲੀ?
ਉਹ ਬੀਬੀ ਕੁੱਤੀ ਆ ਉਹ, ਤੇਰੀ ਨਿਗਾਹ ਕਮਜ਼ੋਰ ਹੈ।
ਕੁੱਤੀ ਆ।
ਖੜ ਜਾ,
ਠੀਕ ਹੈ, ਠੀਕ ਹੈ, ਠੀਕ ਹੈ, ਬਣਾ ਤੇ ਬਾਈ
ਠੀਕ ਹੈ, ਬਣਾ ਵੀਡੀਓ।
ਵੀਡੀਓ ਨਾ ਬਣਾਈ।
ਨਹੀਂ ਨਹੀਂ ਨਹੀਂ, ਆਪਾਂ ਚੱਲਦੇ, ਆਪਾਂ ਕਿਉਂ ਇਹਨਾਂ ਦੇ ਮੂੰਹ ਲੱਗਣਾ, ਛੱਡ ਪਰੇ।
ਹਾਂ, ਵੀਡੀਓ ਨਾ ਬਣਾਈ ਕਰ।
ਵੀਡੀਓ ਤਾਂ ਬਣੂਗੀ, ਬਣੂਗੀ, ਬਣੂਗੀ। ਸਰਪੰਚ ਕਰ ਗੱਲ।
ਮੇਰੀ ਗੱਲ ਸੁਣ ਲੈ ਤੂੰ, ਆਪਦਾ ਮੂੰਹ ਮਜ਼ਾ ਸਮਾਰ ਕੇ ਢੱਕ ਲੈ। ਜੇ ਕਿਤੇ ਕਿਸੇ ਨੂੰ ਪਤਾ ਲੱਗ ਗਿਆ ਨਾ, ਤੈਨੂੰ ਨਹੀਂ ਪਤਾ ਸਾਡੇ ਪਿੰਡ ਦਾ।
ਓਹੋ, ਪਤਾ ਐਂ ਦੱਸ ਕਿਵੇਂ ਲੱਗਣਾ, ਮੂੰਹ ਤਾਂ ਢਕਿਆ ਹੈ, ਤੇ ਵੈਸੇ ਵੀ ਮੈਨੂੰ ਇੱਥੇ ਕੌਣ ਜਾਣਦਾ।
ਜਿਹੜੇ ਕੰਮ ਵਾਸਤੇ ਆਈ ਆ ਨਾ, ਚੁੱਪ ਕਰਕੇ ਉਹ ਕੰਮ ਕਰਕੇ ਖਤਮ ਕਰ ਆਪਦਾ। ਚੱਲ ਨਿਕਲ, ਕਿੱਥੇ ਕੰਡਿਆਂ 'ਚ ਫਸੀ ਜਾਂਦੀ ਆ।
ਓਹੋ, ਹੋਰ ਕੋਈ ਚੱਜ ਦਾ ਰਸਤਾ ਨਹੀਂ?
ਚੱਲ ਨਿਕਲ ਚੱਲ। ਪਤਾ ਹੈਗਾ, ਪਰ ਜਿਹੜਾ ਕੰਮ ਆ ਜੰਗਲ 'ਚ ਹੋਊਗਾ ਨਾ, ਉਹ ਕਿਤੇ ਬਾਹਰ ਨਹੀਂ ਹੋ ਸਕਦਾ, ਸਮਝਿਆ ਕਰ ਗੱਲ।
ਇੱਧਰ ਦੀ ਨਹੀਂ ਲੱਗਣਾ, ਹੌਲੀ ਵੀ ਨਹੀਂ ਤੁਰਦੀ।
ਤੂੰ ਚੁੱਪ ਕਰਕੇ ਲੰਘ ਜਾ।
ਹਾਂ, ਆਹ ਕੌਣ ਹੈ ਕੁੜੇ? ਮੈਂ ਇੱਥੇ ਇੰਨੇ ਜੰਗਲਾਂ ਦੇ ਵਿੱਚ ਇਹ ਕਰਨ ਕੀ ਆਈਆਂ ਨੇ? ਕਿਹਦਾ ਕੁਛ ਹੈ? ਆਹ ਕਾਲੇ ਜਿਹੇ ਸੂਟ ਵਾਲੀ ਤਾਂ ਮੈਨੂੰ ਲੱਗਦਾ ਇਹ ਸਾਡੀ ਇੱਥੋਂ ਹੀ ਆ, ਪਰ ਜਿਹੜੀ ਲਾਲ ਜਿਹੇ ਸੂਟ ਵਾਲੀ ਆ ਨਾ, ਇਹ ਮੈਨੂੰ ਨਵੀਂ ਲੱਗਦੀ ਹੈ। ਪਤਾ ਤਾਂ ਲੱਗ ਹੀ ਜਾਊਗਾ ਵੀ ਇਹ ਕੀ ਕੰਮ ਆਉਂਦੀਆਂ ਨੇ ਇੱਥੇ ਰੋਹੀ ਬੀਆਬਾਨ ਦੇ ਵਿੱਚ, ਇੰਨੇ ਝਾੜ ਮਲਿਆਂ ਦੇ ਵਿੱਚ। ਕਿੰਨੇ ਦਿਨ ਹੋ ਗਏ ਮੈਨੂੰ ਦੇਖਦੀ ਨੂੰ, ਮੈਂ ਤਾਂ ਅੱਜ ਮਗਰਾ ਕੀਤਾ ਵੀ ਇਹ ਇੱਥੇ ਜਾਂਦੀਆਂ ਨੇ। ਮੈਂ ਵੀ ਸਰਪੰਚ ਨੂੰ ਜਾ ਕੇ ਇਤਲਾਹ ਕਰਦੀ ਹਾਂ। ਸਰਪੰਚ ਤਾਂ ਨਾ ਇਹੋ ਜਿਹਾ ਨਿਕੰਮਾ ਹੈ, ਅੱਖਾਂ ਮੀਚੀ ਬੈਠਾ, ਉਹਨੂੰ ਤਾਂ ਕਾਸੇ ਗੱਲ ਦਾ ਨਹੀਂ ਪਤਾ ਵੀ ਸਾਡੇ ਪਿੰਡ 'ਚ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਕਰਦੀ ਹਾਂ ਇਤਲਾਹ ਅੱਜ ਸਰਪੰਚ ਨੂੰ ਜਾ ਕੇ। ਇਹ ਉਹ ਬਹਿ ਗਈਆਂ, ਉਹ ਬਹਿ ਗਈਆਂ, ਦੇਖ ਲੈ, ਪਤਾ ਨਹੀਂ ਕੀ ਚੱਕਣਗੀਆਂ, ਕੀ ਧਰਨਗੀਆਂ। ਹਾਏ ਬੋ, ਇਹ ਤਾਂ ਕੋਈ ਪੱਕੀ ਗੜਬੜ ਹੈ, ਇਹ ਤਾਂ ਪਤਾ ਕਰਨਾ ਪਊਗਾ। ਮੈਂ ਪਤਾ ਕਰਕੇ ਛੱਡੂੰਗੀ, ਜੋ ਮਰਜ਼ੀ ਹੋ ਜੇ। ਮੈਂ ਵੀ ਤੁਹਾਡਾ ਨਾ ਬੈਤਲੋ ਪਿੱਛਾ ਨਹੀਂ ਛੱਡਦੀ, ਦੇਖੋ ਤੁਹਾਡੇ ਨਾਲ ਕੀ ਬਣਦੀ ਹੈ। ਸਰਪੰਚਾ
ਆਇਆ ਵੀ ਨੰਗਿਆ।
ਘਰੇ ਮਿਲ ਗਿਆ, ਚੱਲ ਸ਼ੁਕਰ ਹੈ। ਸਤਿ ਸ੍ਰੀ ਅਕਾਲ ਭਾਈ,
ਸਤਿ ਸ਼੍ਰੀ ਅਕਾਲ ਵੀ।
ਹੋਰ ਦੱਸ ਭਾਈ ਕਿਵੇਂ ਆ?
ਵਧੀਆ ਵਧੀਆ, ਹੋਰ ਚਾਹ ਪੀ ਲੈ।
ਨਾ ਨਾ, ਬਸ ਚਾਹ ਤਾਂ ਪੀਤੀ ਵੀ ਆ। ਮੈਂ ਤਾਂ ਤੇਰੇ ਕੋਲ ਇੱਕ ਜ਼ਰੂਰੀ ਸੂਚਨਾ ਦੇਣ ਆਈ ਆ।
ਹਾਂ ਦੱਸ,
ਆਪਣੇ ਪਿੰਡ ਦੇ ਵਿੱਚ ਤੈਨੂੰ ਪਤਾ ਹੈ ਕੀ ਕੁਛ ਹੋਈ ਜਾਂਦਾ ਗਾ?
ਕੀ ਦੇਖ ਗਈ ਇਹ ਜਾ?
ਤੈਨੂੰ ਦੱਸਾਂ ਮੈਂ ਵੀ ਆਪਣੇ ਪਿੰਡ 'ਤੇ ਦੋ ਜਨਾਨੀਆਂ ਆਉਂਦੀਆਂ ਨੇ, ਪਤਾ ਨਹੀਂ ਭਾਈ ਬਾਹਰੋਂ ਆਉਂਦੀਆਂ ਨੇ, ਪਤਾ ਨਹੀਂ ਕਿੱਥੋਂ ਆਉਂਦੀਆਂ ਨੇ, ਇੰਨਾ ਤਾਂ ਮੈਨੂੰ ਵੀ ਨਹੀਂ ਪਤਾ, ਪਰ ਮੂੰਹ ਲਪੇਟੇ ਹੁੰਦੇ ਨੇ।
ਹਾਂ, ਅੱਛਾ,
ਹਾਂ, ਆਪਣੇ ਉਹ ਜਾਂਦੀਆਂ ਨੇ ਬੀੜ 'ਚ, ਕਿੱਕਰਾਂ 'ਚ।
ਉਹ ਉੱਥੇ ਕੀ ਹੈ?
ਲੈ ਕਹਿੰਦਾ ਉੱਥੇ ਕੀ ਆ? ਫਿਰ ਉਹਨਾਂ ਦੇ ਕਿੱਕਰਾਂ 'ਚ ਜਾਣ ਦਾ ਕੀ ਮਤਲਬ ਆ ਉਹਨਾਂ ਦਾ?
ਉਹ ਤੇ ਕੰਧ ਕਰਦੇ ਆ ਲੋਕ, ਤੈਨੂੰ ਪਤਾ ਤਾਂ ਹੈਗਾ, ਜੰਗਲ ਪਾਣੀ ਫਿਰਦੇ ਆ ਉੱਥੇ ਸਾਰੇ।
ਲੈ ਕਹਿੰਦਾ ਜੰਗਲ ਪਾਣੀ, ਜੰਗਲ ਪਾਣੀ ਤੋਂ ਬਿਨਾਂ ਹੋਰ ਨਹੀਂ ਕਿਸੇ ਨੂੰ ਕੰਮ ਹੋ ਸਕਦਾ। ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਤੂੰ ਪਿੰਡ ਦਾ ਸਰਪੰਚ ਆ ਦੇਖੀ, ਠੀਕ ਹੈ? ਮੇਰੇ ਨਾਲੋਂ ਤਾਂ ਤੈਨੂੰ ਜ਼ਿਆਦਾ ਹੀ ਪਤਾ ਵੀ ਕੀ ਹੁੰਦਾ ਪਿੰਡ ਦੇ ਵਿੱਚ। ਗੱਲ ਕਰ।
ਪਿੰਡ ਦੇ ਕੰਮਾਂ ਵਿੱਚ ਵਾਸਤੇ ਵੀ ਗੌਰ ਕਰ ਲਿਆ ਕਰ, ਠੀਕ ਹੈ ਨਾ?
ਉਹ ਗੌਰੀ ਐ, ਕੀ ਕਰਦੀਆਂ ਹੋਣਗੀਆਂ ਉੱਥੇ ਵੱਧ ਤੋਂ ਵੱਧ?
ਤੈਨੂੰ ਪਤਾ ਅੱਜ ਕੱਲ੍ਹ ਕੀ ਕੁਛ ਚੱਲੀ ਜਾਂਦਾ, ਨਸ਼ਾ ਨੁਸ਼ਾ ਨਾਲ ਵੇਚਦੀਆਂ ਹੁਣ ਕਿਤੇ, ਹੋਰ ਪਿੰਡ ਦੀ ਬਦਨਾਮੀ ਹੋ ਜੇ।
ਉਹ ਮੇਰੇ ਹੁੰਦੇ ਪਿੰਡ ਚ ਕੌਣ ਨਸ਼ਾ ਵੇਚੂ? ਮੈਂ ਐਂ ਕਿ ਵੇਚੂਗੀ ਨਸ਼ਾ? ਮੈਂ ਵੇਚ ਨਹੀਂ ਦੇਣਾ।
ਸਰਪੰਚ, ਤੂੰ ਯਕੀਨ ਨਹੀਂ ਕਰਦਾ ਮੇਰੀ ਗੱਲ ਤੇ ਨਾ, ਫਿਰ ਉਹਨਾਂ ਦਾ ਜਾਣ ਦਾ ਤੇ ਕੰਮ ਕੀ ਹੈ ਕਿੱਕਰਾਂ 'ਚ?
ਤੂੰ ਐਂ ਕਰ, ਪਤਾ ਕਰਕੇ ਆ ਵੀ ਕੌਣ ਨੇ, ਕਿਹਨਾਂ ਦੀ, ਮੈਂ ਉਹਨਾਂ ਘਰੇ ਜਾਊਂਗਾ ਜਦ।
ਪਤਾ ਕਰਕੇ ਨਾਲੇ ਤੂੰ ਗੱਲ ਸੁਣ ਲੈ, ਮੇਰੇ ਨਾਲ ਚੱਲ। ਮੈਂ ਤਾਂ 3-4 ਦਿਨ ਹੋ ਗਏ ਦੇਖਦੀ ਨੂੰ, ਮੈਂ ਤਾਂ ਆਖਰ ਨੂੰ ਤੇਰੇ ਕੋਲੇ ਆਈ ਹਾਂ।
ਮੈਨੂੰ
ਮੈਂ ਕਿਹਾ ਸਰਪੰਚ ਦੇ ਵੀ ਕੰਨਾਂ ਸੌ ਦੀ ਗੱਲ ਕਰਦੀ ਏ। ਅੱਜ ਕੱਲ
ਓਏ ਹੁਣ ਉੱਥੇ ਕੰਡੇ 'ਚ ਮੈਨੂੰ ਕਿਤੇ ਕਿਹੜੀ ਸੀ ਫਿਰੇਗੀ? ਤੂੰ ਜਾ ਕੇ ਇੱਕ ਵਾਰੀ ਦੇਖ ਤਾਂ ਕਰਦੀਆਂ ਕੀ ਨੇ, ਮੈਨੂੰ ਆ ਕੇ ਦੱਸ ਦੀ।
ਤੇਰੇ ਨਾਲੋਂ ਤਾਂ ਗੱਲ ਵੱਧ ਗੌਰ ਮੈਂ ਰੱਖਦੀ ਹਾਂ। ਅੱਜ ਕੱਲ ਜਨਾਨੀਆਂ ਨਸ਼ਾ ਵੀ ਵੇਚਦੀਆਂ ਨੇ, ਸੌ ਸੌ ਕੁਛ ਚੱਲੀ ਜਾਂਦਾ, ਤੀਵੀਆਂ ਨਸ਼ਾ ਵੱਧ ਵੇਚਦੀਆਂ ਨੇ। ਤੂੰ ਮੇਰੇ ਨਾਲ ਚੱਲ, ਖੜਾ ਹੋ, ਤੈਨੂੰ ਮੈਂ ਦਿਖਾਵਾਂ, ਠੀਕ ਹੈ ਨਾ?
ਚੰਗਾ ਚੱਲ।
ਜੇ ਤੂੰ ਮੇਰੀ ਗੱਲ ਦਾ ਯਕੀਨ ਨਹੀਂ ਕਰਦਾ ਨਾ, ਤੈਨੂੰ ਜਮਾਂ ਅੱਖੀਂ ਦਿਖਾ ਕੇ ਲਿਆਉਂਗੀ ਤੈਨੂੰ।
ਉਹ ਯਕੀਨ ਤਾਂ ਹੈਗਾ, ਪਹਿਲਾਂ ਬੜਾ ਬੜਾ ਪਤਾ ਤਾਂ ਕਰੇ ਵੀ ਕਰਦੀਆਂ ਕੀ ਨੇ, ਇੱਕ ਵਾਰੀ ਮਗਰ ਜਾ ਕੇ ਫੇਰ ਮੈਨੂੰ ਨਾਲ ਲੈ ਜਾਂਦੀ।
ਹਾਂ, ਨਹੀਂ, ਤੂੰ ਨਾਲ ਹੀ ਚੱਲ।
ਮੈਨੂੰ ਕੰਮ ਹੋਰ ਵੀ ਬਥੇਰੇ ਸੀਗੇ, ਤੂੰ ਇੱਧਰ ਟਾਈਮ ਖਰਾਬ ਕਰਾਏਂਗੀ।
ਕੋਈ ਨਾ, ਕਰ ਲਈ ਕੰਮ, ਕੰਮ ਤਾਂ ਹੁੰਦੇ ਹੀ ਰਹਿਣਗੇ, ਪਰ ਆਹ ਗੈਰ ਕੰਮ ਹੁੰਦੇ ਨੇ ਆਪਣੇ ਪਿੰਡ 'ਚ।
ਆ ਜਾ ਆ ਜਾ।
ਸਰਪੰਚਾ, ਮੇਰੀ ਗੱਲ ਸੁਣ ਲੈ ਖੜ ਕੇ। ਦੋ ਜਨਾਨੀਆਂ ਨੇ, ਤੈਨੂੰ ਮੈਂ ਘਰੇ ਵੀ ਇਹੀ ਗੱਲ ਦੱਸੀ ਆ, ਹੁਣ ਉਹਨਾਂ ਤੇ ਪੂਰਾ ਛਾਪਾ ਪਾਉਣਾ ਤੈਂ, ਠੀਕ ਹੈ?
ਹਾਂ। ਓਏ ਕਰਦੀਆਂ ਕੀ ਨੇ, ਮੈਨੂੰ ਐਂ ਵੀ ਦੱਸ ਦੇ।
ਲੈ ਹੁਣ ਤੈਨੂੰ ਆਪੇ ਸਾਰਾ ਪਤਾ ਲੱਗ ਜੂਗਾ ਜਦੋਂ ਆਪਾਂ ਜਾ ਕੇ ਉੱਤੋਂ ਫੜ ਲਈਆਂ ਉਹ।
ਚੱਲ ਆ ਜਾ, ਰੋਟੀ ਵੀ ਨਹੀਂ ਖਾਣ ਦਿੱਤੀ।
ਚੱਲ
ਆ ਜਾ ਆ ਜਾ ਲਾ।
ਸਰਪੰਚ, ਮੇਰੀ ਗੱਲ ਸੁਣ ਲੈ ਫੜ ਕੇ, ਠੀਕ ਹੈ? ਉਹ ਦੋ ਜਨਾਨੀਆਂ ਦਾ ਪਤਾ ਕਰਨਾ ਵੀ ਕੌਣ ਆ ਕੌਣ ਨਾ।
ਓਏ ਪਿੰਡ ਦੀਆਂ ਧੀਆਂ ਭੈਣਾਂ ਆਉਂਦੀਆਂ ਬੀਬੀ, ਜੰਗਲ ਪਾਣੀ ਗਈਆਂ ਹੁੰਦੀਆਂ ਨੇ ਉਹ।
ਵੇ ਟੱਟੀਆਂ ਘਰੇ ਬਣੀਆਂ ਨੇ।
ਉਹ ਪਤੀ ਆਪਣੇ।
ਹੈ, ਐਂ ਦੱਸ
ਓਹੋ, ਆ ਸਰਪੰਚ ਕਿਹੜੀ ਬੁੜੀ ਲੇਫਰ ਦੇ ਵੀ ਨਹੀਂ ਚੱਜ ਨਾ ਕਰਨ ਦਿੰਦਾ।
ਓਏ ਤੂੰ ਇੱਥੇ ਕੀ ਕਰਦਾ?
ਹੱਕ ਦਾ ਸਰਪੰਚ ਆ,
ਉਹ ਤਾਂ ਮੈਨੂੰ ਵੀ ਦੀਂਦਾ, ਉਹ ਤੁਹਾਡੇ ਘਰੇ ਬਣਤਾ ਗਈਆਂ, ਉੱਥੇ ਕਰ ਲਓ।
ਉਹ ਤਾਂ ਕਿਰਾਏ ਤੇ ਦਿੱਤੀਆਂ ਹੋਈਆਂ ਨੇ।
ਉਹ ਦਬਕੇ ਬਣਾ ਲਓ ਉਹਨੂੰ ਦਬਕੇ, ਫੇਰ ਸਰਪੰਚ ਮਾੜਾ ਅੱਗੇ ਕੁਝ ਬਣਾ ਕੇ ਨਹੀਂ ਦਿੰਦਾ।
ਸਰਪੰਚ।
ਸਰਕਾਰ ਕਹਿੰਦੇ ਸਾਰਾ ਕੁਝ ਆਉਂਦਾ।
ਓਹੋ, ਸਰਪੰਚ ਵੀ ਕਿਹੜੇ ਟਾਈਮ ਆ ਗਿਆ। ਆ ਲੈ ਸਰਪੰਚ, ਇੱਕ ਢੇਰੀ ਤਾਂ ਲੱਗ ਗਈ, ਦੂਜੀ ਦੀ ਤਿਆਰੀ ਸੀ, ਉਹ ਵੀ ਰਿਵਰਸ ਹੋ ਗਈ ਮੈਨੂੰ ਲੱਗਦਾ ਹੁਣ।
ਸਰਪੰਚ, ਮੇਰੀ ਗੱਲ ਸੁਣ ਲੈ, ਅੱਜ ਬਾਹਰ ਆਪਣਾ ਐਵੇਂ ਨਾ ਜਾਵੀ ਕਿਤੇ, ਠੀਕ ਹੈ ਨਾ? ਇਹਨਾਂ ਦਾ ਰੋਜ਼ ਦਾ ਕਿੱਤਾ ਹੋ ਗਿਆ, ਮੈਨੂੰ 5 ਦਿਨ ਹੋ ਗਏ ਦੇਖਦੀ ਨੂੰ।
ਉਹ ਬੀਬੀ ਰੋਜ਼ ਦਾ ਹੀ ਕੰਮ ਹੁੰਦਾ, ਇਹ ਰੋਜ਼ ਹੀ ਆਉਂਦੀ ਐ। ਤੂੰ ਮੇਰੇ ਉਹਨਾਂ ਚਿੱਤਰ ਪਵਾ ਦੀ ਕਦੇ।
ਨਹੀਂ ਨਹੀਂ, ਛਿੱਤਰ ਨਹੀਂ ਮੈਂ ਪਾਉਂਦੀ। ਮੈਂ ਦੇਖ ਲੈ, ਗੱਲ ਸੁਣ ਲੈ ਮੇਰੀ, ਮੈਂ ਕੱਚੀਆਂ ਗੋਲੀਆਂ ਨੇ ਖੇਡੀਆਂ, ਤੈਨੂੰ ਪੱਕੀ ਮਾਰ ਤੇ ਲੈ ਕੇ ਆਈ ਆਂ। ਨਾਲੇ ਹੱਥ 'ਚ ਲਿਫਾਫੇ ਹੁੰਦੇ ਨੇ ਇਹਨਾਂ ਦੇ।
ਉਹ ਬੀਬੀ ਲਿਫਾਫੇ ਨੂੰ ਕੀ ਹੋਊਗਾ ਇੱਥੇ, ਕੀ ਦੱਸ ਕੇ ਇੱਥੇ ਅੰਬ ਲੱਗਿਆ ਵੀ ਅੰਬ ਤੋੜਨ ਆਈਆਂ ਉਹ।
ਨਾ ਫਿਰ ਆਓ ਦੇਖ ਬਈ, ਆਓ ਮੂੰਹ ਕੋ ਲਪੇਟੇ ਨੇ ਫਿਰ ਇਹਨਾਂ ਦੇ, ਜੇ ਸਹੀ ਨੇ ਗੀਆਂ ਦੋਨੇ ਜਾਣੀਆਂ, ਮੂੰਹ ਲਪੇਟੇ ਨੇ ਇਹਨਾਂ ਦੇ।
ਹਾਂ ਉਹ ਬੀਬੀ ਉਹ ਗਰਮੀ ਆ, ਰੇਤਾ ਉੱਡੀ ਜਾਂਦਾ, ਮੂੰਹ ਹੀ ਲਪੇਟਣਗੀਆਂ।
ਸਰਪੰਚਾ, ਮੇਰੀ ਗੱਲ ਸੁਣ ਲੈ, ਤੇਰੀ ਕਿਤੇ ਗਿੱਟ ਮਿੱਟ ਰਲੀ ਤਾਂ ਨਹੀਂ ਇਹਨਾਂ ਨਾਲ, ਜਿਹੜੀ ਤੂੰ ਗੱਲ ਤੇ ਨਹੀਂ ਆਉਂਦਾ?
ਉਹ ਤੂੰ ਆ ਜਾ, ਉਹ ਤੂੰ ਆ ਜਾ, ਆ ਜਾ, ਤੂੰ ਮੇਰਾ ਮੈਨੂੰ ਬਦਨਾਮ ਕਰ ਦੇ।
ਚੱਲ ਚੱਲ, ਬੰਦਾ ਮੈਂ ਕਰੂੰਗੀ। ਮੇਰੀ ਗੱਲ ਸੁਣ ਲੈ, ਤੂੰ ਪਹਿਲਾਂ ਦੇਖ ਤਾਂ ਹੁਣ ਟੱਟੀਆਂ ਆਈਆਂ, ਤੂੰ ਉਹ ਪੈਸੇ ਖਾਦੇ, ਮੈਂ ਤੇਰਾ ਉਹ ਪਰਦਾ ਪਾ ਗਈ ਵੀ ਚੱਲ ਕਾਹਦੇ ਪਿੱਛੇ ਬਦਨਾਮ ਕਰਨਾ ਹੈ।
ਉਹ ਮੈਂ ਤਾਂ ਲੋਕਾਂ ਨੂੰ ਬਣਾ ਕੇ ਤੇ ਫਿਰ ਵੀ ਇੱਥੇ ਹੱਗਣ ਆਉਂਦੇ ਹੋ।
ਹਾਂ, ਹੱਗਣ ਆਉਣ ਵਾਲੇ ਹੋਰ, ਇੱਥੇ ਕੋਈ ਹੱਗਣ ਨਹੀਂ ਆਉਂਦਾ ਹੈਗਾ, ਠੀਕ ਹੈ ਨਾ?
ਮਿੱਟੀ ਚੱਕ, ਹਰੇਕ ਮਿੱਟੀ ਦਾ ਤੈਨੂੰ ਢੇਰੀ ਮਿਲੂਗੀ। ਆ ਹੁਣ ਹਟੀਆਂ ਤੂੰ ਵੀ।
ਢੇਰੀ ਬਲੂਣ ਵਾਲੇ ਹੋਰ ਫਿਰ ਕੋਈ ਨਹੀਂ ਆਉਂਦਾ। ਫਿਰ ਹੁਣ ਤੂੰ ਟੱਟੀਆਂ ਖਾ ਗਿਆ ਸਾਡੀਆਂ ਸਾਰੀਆਂ, ਅਸੀਂ ਕਿੱਥੇ ਜਾਈਏ?
ਮੈਂ ਕੀ ਕਰ ਟੱਟੀਆਂ ਖਾ ਕੇ?
ਹੈਂ, ਫਿਰ ਇਹੋ ਜਿਹੇ ਕੰਮ ਵਾਸਤੇ ਨੇ ਆਹ।
ਜਿਹੜੀ ਆ ਰੋਹੀ ਵੀ ਆ ਬਣ ਇਹੋ ਜਿਹੇ ਕੰਮਾਂ ਵਾਸਤੇ ਹੀ ਆ।
ਟੱਟੀਆਂ ਖਾ ਗਿਆ, ਟੱਟੀਆਂ ਖਾ ਗਿਆ।
ਮੈਂ ਫਿਰ ਬਥੇਰੀਆਂ ਖਾਧੀਆਂ ਤੇ ਹੈ ਹਜ਼ਮ ਨਹੀਂ ਤੇਰੇ ਆਉਣੀਆਂ, ਦੇਖ ਸਹੀ, ਉਲਟੀਆਂ ਹੋਰ ਤਾਂ ਰਾਹੀ ਨਿਕਲਣੀਆਂ ਤੇਰੇ, ਫੁੱਟ ਫੁੱਟ ਨਿਕਲਣਗੀਆਂ।
ਬੰਦ ਮਗਰੋਂ ਜਿਹੜਾ ਹੁੰਦਾ ਟੱਟੀਆਂ ਖਾ ਕੀ ਟੱਟੀਆਂ ਖਾ ਗਿਆ ਤੁਹਾਡੀਆਂ ਮੈਂ? ਓਏ ਬੋਲ ਤਾਂ ਸਹੀ ਲੋ ਪੰਜਾਬੀ।
ਹਾਂ, ਪੰਜਾਬੀ ਫਿਰ ਮੈਨੂੰ ਨਹੀਂ ਹੁੰਦੇ ਪੰਜਾਬੀ ਪੰਜਾਬੀ ਕੁਛ ਨਹੀਂ ਆਉਂਦਾ ਮੈਨੂੰ ਤਾਂ, ਸਿੱਧੀ ਗੱਲ ਆ।
ਪਖਾਨੇ ਹੁੰਦੇ ਆ। ਸਰਪੰਚ ਖਾ ਗਿਆ ਟੱਟੀਆਂ ਇਹਨਾਂ ਦੀਆਂ, ਸੌਸ ਲਾ ਕੇ ਧਰ ਕੇ ਗਈ ਸੀ ਨਾ।
ਹਾਂ, ਜੇ ਤਾਂ ਮੇਰੀ ਗੱਲ ਸੁਣ ਲੈ, ਮੇਰੇ ਗੌਰ ਸੁਣ ਲੈ ਤੂੰ, ਜੇ ਤਾਂ ਇਹਨਾਂ ਦੇ ਤੀਵੇਂ ਤੇ ਕੋਈ ਕਾਰਵਾਈ ਕਰੇਗਾ, ਠੀਕ ਹੈ, ਤਾਂ ਤਾਂ ਤੇਰੇ ਨਾਲ ਜਾਂਦਾ ਫਾਇਦਾ।
ਸਰਪੰਚ ਖਾਂਦਾ ਟੱਟੀਆਂ ਟੱਟੀਆਂ। ਜੇ ਤਾਂ ਗੁਨਾਹਗਾਰ ਹੋਈਆਂ ਫੇਰ ਤਾਂ ਕਾਰਵਾਈ ਹੋਊਗੀ, ਨਹੀਂ ਮੈਂ ਤੈਨੂੰ ਚੱਕੂ।
ਐਂ ਕਿਵੇਂ ਤੂੰ ਮੈਨੂੰ ਚੱਕ ਲੇਗਾ ਤੈਨੂੰ?
ਪਰ ਉਹ ਪਕਾਈ ਕਰਾਈ ਨਹੀਂ ਐ।
ਮੇਰੀ ਗੱਲ ਸੁਣ ਲੈ, ਮੈਂ ਨਹੀਂ ਤੇਰੇ ਸਾਰੇ ਟੱਟੀਆਂ ਦੇ ਪੈਸੇ ਨੰਗੇ ਕਰ ਦੂੰਗੀ, ਠੀਕ ਹੈ? ਟੱਟੀਆਂ ਵਾਲਾ ਪਰਦਾ ਤੇਰਾ ਐਂ ਚੱਕ ਦੂੰ।
ਕੀ ਟੱਟੀਆਂ ਦੇ ਪੈਸੇ ਨੇ? ਟੱਟੀਆਂ ਨੇ ਕੱਪੜੇ ਪਾਏ ਹੋਏ, ਨੰਗੀਆਂ ਕਰ ਦੇਂਗੇ ਉਹਨਾਂ ਨੂੰ।
ਮੈਂ ਤਾਂ ਕਰੂੰਗੀ, ਮੇਰੀ ਮਰਜ਼ੀ। ਜੇ ਤੂੰ ਆਹ ਵਾਰ ਤੇ ਨਹੀਂ ਪੂਰ ਕਰੇਗਾ, ਠੀਕ ਹੈ ਨਾ?
ਚੱਲ ਚੱਲ, ਤੁਰੀ ਤਾਂ ਗੱਲ ਤੇਰੇ ਹੁਣ।
ਨਹੀਂ ਨਹੀਂ, ਮੈਂ ਤਾਂ ਸਿੱਧਾ ਕਹੂੰ,
ਉਹ ਚੁੱਪ ਕਰ ਜਾ, ਜੇ ਕੀ ਬੱਕਰੇ ਖਾ ਕੇ ਆਈ ਆਂ, ਚੁੱਪ ਕਰ ਜਾ, ਚੱਲ ਪਾ ਹੁਣ।
ਮੈਂ ਤਾਂ ਨਹੀਂ। ਚੱਲ ਚੱਲ, ਮੇਰੀ ਗੱਲ ਤੋਂ ਨੀ ਤੂੰ ਆਉਂਦਾ ਜਿੰਨਾ ਤੀਂ
ਉਹ ਤੇਰੇ ਨਾਲ ਆਈ ਨੇ, ਤੇਰੀ ਗੱਲ ਤੇ ਕੀ ਹੁਣ ਬਾਕੀ ਰਹਿ ਗਿਆ?
ਬਾਕੀ ਰਹਿ ਗਏ ਨਾਲੇ ਹੋਰ। ਆ ਜਾ ਚੰਗਾ, ਤੇ ਮੈਂ ਤੇਰੇ ਭੱਜ ਨਾ ਜਾਣ ਕੇ ਉੱਡ ਲੈ ਛੇਤੀ। ਸਰਪੰਚਾ, ਆਓ ਦੇਖ ਕਾਲੇ ਸੂਟ ਵਾਲੀ।
ਉਹ ਬੀਬੀ ਕੁੱਤੀ ਆ ਉਹ, ਤੇਰੀ ਨਿਗਾਹ ਕਮਜ਼ੋਰ ਐ।
ਕੁੱਤੀ ਆ। ਚੱਲ ਚੰਗਾ, ਉਹਨਾਂ ਨੂੰ ਦੇਖ ਸਮਾਰ ਕੇ ਚੱਲੀਏ।
ਕੀ ਤੂੰ ਬੀਬੀ?
ਨਹੀਂ, ਫਟਾਫਟ ਚੁਗ ਲੈ, ਕਿਹੜਾ ਵੇਲਾ ਆ ਗਿਆ।
ਬਸ ਕਰ, ਮੈਨੂੰ ਤਾਂ ਲੱਗਦਾ ਹੁਣ ਬਹੁਤ ਹੋ ਗਿਆ।
ਦੇਖ ਲੈ, ਮੈਂ ਤੇਰਾ ਕਿੱਡਾ ਭਲਾ ਸੋਚਦੀ ਹਾਂ, ਹੈਂ। ਤੂੰ ਤਾਂ ਭੋਲ ਫਿਰ ਵੀ ਇਨਾਮਦਾਰੀ ਦੇ ਦਿੰਦੀ ਆ ਕਿ ਤੂੰ ਮੇਰੇ ਵਾਸਤੇ ਕੀ ਕਰਦੀ ਐ। ਹਾਏ ਹਾਏ,
ਨਾ ਕੀ ਭਲਾ ਸੋਚਦੀ ਐ ਤੂੰ? ਤਾਂ ਐਂ ਕਰਦੀ ਐ ਜਿਵੇਂ ਸਾਰਾ ਕੁਝ ਘਰੇ ਮੈਂ ਹੀ ਲੈ ਜਾਂਦੀ ਆ, ਅੱਧੇ ਤੋਂ ਵੱਧ ਤਾਂ ਲੱਕੜਾਂ ਤੂੰ ਲੈ ਜਾਂਦੀ ਐ ਵਿੱਚੋਂ।
ਲੈ ਹੁਣ ਮੈਂ ਤੇਰੇ ਨਾਲ ਖੱਪਦੀ ਵੀ ਤਾਂ ਹੈਗੀ ਆ। ਨਾਲੇ ਮੇਰੀ ਗੱਲ ਸੁਣ ਨਾ, ਤੈਨੂੰ ਕਿਹੜਾ ਜਗ੍ਹਾ ਦਾ ਪਤਾ ਸੀ? ਤੈਨੂੰ ਮੈਂ ਹੀ ਲੈ ਕੇ ਆਈ ਆਂ ਟਿਕਾਣੇ ਤੇ ਵੀ ਹਾਂ ਕਿੱਥੇ ਕੀ ਆ।
ਹਾਂ, ਤੂੰ ਤਾਂ ਇਹ ਏਰੀਏ ਦੀ ਮੈਂ ਕਹਿੰਦੀ ਆ ਪ੍ਰਧਾਨ ਲੱਗੀ ਹੋਈ ਐ ਨਾ ਵੀ ਸਹੀ ਤੈਨੂੰ ਇਹ ਪਤਾ ਸੀਗਾ।
ਪ੍ਰਧਾਨ ਹੀ ਆ ਭਾਈ, ਆਪਦੇ ਪਿੰਡ ਦਾ ਪਤਾ ਹੁੰਦਾ ਨਹੀਂ, ਤੈਨੂੰ ਸ਼ਹਿਰੋਂ ਆ ਕੇ ਕੀ ਪਤਾ ਲੱਗਦਾ ਵੀ ਕਿੱਥੇ ਕੀ ਆ ਕਿੱਥੇ ਨਹੀਂ।
ਚੱਲ ਕੋਈ ਨਾ, ਜੇ ਚਾਰ ਪੈਸੇ ਬਣਦੇ।
ਹਾਂ, ਨਾਲੇ ਸੌਖਣਾ ਬਥੇਰੀ ਮੇਰੀ ਪਿੰਡ 'ਚ ਬਣੀ ਹੋਈ ਐ। ਹਾਂ ਆਹੋ,
ਉਹ ਤਾਂ ਮੈਨੂੰ ਪਤਾ ਹੀ ਹੈ ਕਿੰਨੀ ਕੁ ਬਣੀ ਹੋਈ ਹੈ ਤੇਰੀ। ਆਹੋ, ਬੜੀ ਨਾ ਬਣ।
ਨਹੀਂ ਚੱਲ ਸਰਪੰਚਾ, ਛੇ ਛੇ ਤੁਰ, ਕੋਈ ਆ ਗਿਆ ਆ ਸੁਣਦੇ ਨੇ।
ਸਰਪੰਚ ਆ ਗਏ ਨੇ।
ਕਿਉਂ ਸਰਪੰਚਾ, ਸੱਚੀ ਗੱਲ ਆ ਨਾ?
ਕੌਣ ਭਾਈ ਤੁਸੀਂ?
ਨਾ ਤੂੰ ਕੀ ਲੈਣਾ ਹੈ? ਅਸੀਂ ਕੋਈ ਮਰਜ਼ੀ ਹੋਈ ਐ। ਨਾਲੇ ਤੂੰ ਕੌਣ ਹੁੰਨਾ ਇਹ ਗੱਲ ਪੁੱਛਣ ਵਾਲਾ?
ਉਹ ਮੈਂ ਪਿੰਡ ਦਾ ਸਰਪੰਚ ਐ।
ਤੇ ਫਿਰ ਹੋਏਗਾ ਸਰਪੰਚ ਪਿੰਡ ਦਾ, ਸਾਡਾ ਤਾਂ ਨਹੀਂ।
ਨਾ ਮੈਨੂੰ ਦੇ ਕੇ ਮੂੰਹ ਕਦੋਂ ਲੁਕੋਇਆਗਾ?
ਲੈ ਸਾਡੇ ਮਗਰ ਦੱਸ ਤੂੰ ਕੀ ਕਰਨਾ ਹੈ ਭਾਈ, ਸਿਆਣਾ ਬੈਣਾ ਹੈਗਾ ਗਾ।
ਕਿਉਂ? ਮੇਰੀ ਗੱਲ ਸੁਣ। ਹਾਂ, ਨਾਲੇ ਸ਼ਰਮ ਵੀ ਕੋਈ ਚੀਜ਼ ਹੁੰਦੀ ਐ, ਅਸੀਂ ਆਪਦਾ ਮੂੰਹ ਲੁਕੋ ਕੇ ਰੱਖਦੇ ਸੀ।
ਉਹ ਭਾਈ ਮੂੰਹ ਸੰਭਾਲ ਕੇ ਗੱਲ ਕਰਨ ਵਾਲੇ, ਸਮਝ ਗਈ ਨਾ? ਸ਼ਰਮ ਮੱਚੀ ਜਾਂਦੀ ਐ। ਮੈਂ ਕੀ ਕਹਤਾ ਤੁਹਾਨੂੰ?
ਲੈ ਅਸੀਂ ਇੱਥੇ ਸੌ ਦੇ ਪਰ
ਨਾ ਤੂੰ ਸਾਡੇ ਮਗਰ ਕੀ ਕਰਨਾ ਹੈ? ਖਰਚ ਪਾ
ਤੂੰ ਜੇ ਤੇ ਕਰਦੀ ਆ ਕਿਉਂ, ਮੈਨੂੰ ਐਂ ਦੱਸ ਦੇ ਬਸ।
ਲੈ
ਨਾ ਤੂੰ ਇੱਥੇ ਕੀ ਕਰਦਾ ਹੈ? ਸਾਡੇ ਮਗਰ ਤੀਵੀਆਂ ਦੇ?
ਅੱਜ ਤਾਂ ਤੈਨੂੰ ਦੇਖਣਾ ਆ ਭਾਈ ਕੀ ਕਰਦੀ ਆ ਤੂੰ ਇੱਥੇ।
ਨਾ ਮੈਨੂੰ ਤਾਂ
ਹਾਏ
ਇਹਦਾ ਰੋਜ਼ ਤੁਹਾਡਾ ਰੋਜ਼ ਦਾ।
ਬੂ ਮੈਂ ਮਰ ਜਾ, ਕੀੜੇ ਪੈਣ।
ਤੇਰੇ ਤਾਂ ਤਮਕੋੜੇ ਪੈਣ। ਅੱਡੀ ਆਈ ਆ।
ਦੇਖ ਲੈ ਕੁੜ ਕਿਵੇਂ ਬੋਲਦਾ ਹੈ।
ਸਰਪੰਚ।
ਮੈਨੂੰ ਕੀ ਪਤਾ ਤੁਹਾਡੇ ਪਿੰਡ ਦਾ ਸਰਪੰਚ ਵੀ ਇਹੋ ਜਿਹਾ ਬਦਤਮੀਜ਼ ਹੈ, ਬੋਲਣ ਦੀ ਤਮੀਜ਼ ਨਹੀਂ ਤੇਰੇ ਘਰ ਆਈ।
ਸਰਪੰਚ, ਦੇਖ ਲੈ ਕਿਵੇਂ।
ਉਹ ਕੀ ਖੁਸਰ ਫੁਸਰ ਕਰੀ ਜਾਂਦੇ ਹੋ? ਉਹ ਅਲਾ ਗੱਲਾਂ ਕਰਨ ਮੈਂ ਕੀ ਪੁੱਛੀ ਨਾ, ਤੁਸੀਂ ਆਪਦੀਆਂ ਗੱਲਾਂ ਮਾਰੀ ਜਾਂਦੇ ਹੋ।
ਅਸੀਂ ਆਪਦੀਆਂ ਗੱਲਾਂ ਕਰਦੇ ਆ ਨਾ। ਮੈਂ
ਹੈ
ਲੈ
ਕੀ ਖੜ ਜਾ, ਕੀ ਪੁੱਛੀ ਜਾਂਦਾ ਹੂੰ ਆਏਗਾ ਦੱਸੀ ਮੈਨੂੰ ਇੱਥੇ ਕੀ ਕਰਦੇ ਆ?
ਇੱਥੇ ਕੀ ਕਰਦੇ ਹੋ ਮੈਨੂੰ ਐਂ ਦੱਸ ਦੇ ਬਸ।
ਬਾਥਰੂਮ ਕਰਨ ਆਈਆਂ ਸੀਗੀਆਂ,
ਨਾ ਨਾ, ਸਾਨੂੰ ਤਾਂ ਆਪ ਨਹੀਂ ਪਤਾ ਹੈਗਾ ਆਪਾਂ ਇੱਥੇ ਕੀ ਕਰਦੇ ਆ।
ਇੱਕ ਕਹਿੰਦੀ ਬਾਥਰੂਮ ਕਰਨੇ, ਆਂਡੇ ਕਿਤੇ ਕੁੜ ਕੁੜ ਕਿਤੇ,
ਉਹੀ ਆ ਗਿਆ ਸੈਰ ਕਰਨ।
ਹਾਂ
ਕਿਵੇਂ ਕੋਈ ਇੱਕ ਬਿਆਨ ਤਰ ਲਾ ਲੋ।
ਲੈ ਭਾਈ ਆਹ ਦੇਖ ਜੰਗਲ ਅੱਜ ਕੱਲ ਮੁੱਕ ਗਏ,
ਆਹਾ, ਉਹ ਆ ਕੌਣ ਹੈ?
ਲੈ, ਮੈਂ ਆ ਪਿੰਡ ਦੀ ਮੈਂਬਰ ਨਹੀਂ।
ਆਕਸੀਜਨ ਲੈਣ ਆਈਆਂ ਸੀ ਐ ਕਹਿ ਦੀ।
ਹਾਂ, ਅਸੀਂ ਤਾਂ ਨਾ ਹਵਾ ਲੈਣ ਆਏ ਸੀ। ਆਹ ਦੇਖ ਕਿੱਡੇ ਕਿੱਡੇ ਦਰਖਤ ਨੇ ਸੁੱਖ ਨਾਲ ਹੈ, ਕਿੰਨੀ ਠੰਡੀ ਠੰਡੀ ਹਵਾ ਆ।
ਆਹੋ ਆਹੋ
ਤੁਸੀਂ ਵੈਸੇ ਕੌਣ?
ਤੂੰ ਪਹਿਲਾਂ ਐਂ ਦੱਸ ਵੀ ਐਸੇ ਪਿੰਡ ਦੇ ਕਿਹੜੇ ਪਿੰਡ ਦੇ ਹੋ? ਨਾਲੇ ਮੂੰਹ ਨੰਗੇ ਕਰੋ, ਮੈਂ ਦੱਸ ਨਹੀਂ ਦੱਸ ਦੇਣਾ ਕਿਹੜੇ ਪਿੰਡ ਦੇ ਤੁਸੀਂ।
ਹਾਂ
ਅੱਛਾ, ਦੇਖ ਲੈ ਕੁੜੇ ਕਿੱਡਾ ਬੇਸ਼ਰਮ ਬੰਦਾ ਹੈ।
ਤੂੰ ਮੇਰੀ ਗੱਲ ਸੁਣ।
ਨਾ ਕਿਉਂ ਕਰੀਏ ਮੂੰਹ ਨੰਗੇ ਹੈ, ਕਿਹੜੀ ਗੱਲੋਂ ਕਰੀਏ ਭਾਈ?
ਹਾਂ ਕਹਿ ਦੇ ਨਾ ਫਿਰ ਉਹਨੂੰ ਦਬਕਾ ਦੇ ਦੇ, ਉਹਦਾ ਦਬਕਾ ਦੇ ਇਹਨੂੰ।
ਹਾਂ, ਤੂੰ ਕੀ ਕਰੇਂਗਾ?
ਆਹੋ ਲੈ
ਦੇਖ ਭਾਈ, ਜੇ ਤਾਂ ਤੁਸੀਂ ਹੋਈਆਂ ਇਸ ਪਿੰਡ ਦੀਆਂ ਤਾਂ ਕੋਈ ਗੱਲ ਨਹੀਂ, ਜੇ ਬਾਹਰੋਂ ਪਿੰਡ ਇੱਥੇ ਕੁਝ ਕਰ ਦੇਣਾ ਮੈਂ ਪੁਲਿਸ ਨੂੰ ਬੁਲਾਉਂਗਾ।
ਅਸੀਂ ਤਾਂ ਜਿੱਥੋਂ ਦੀਆਂ ਮਰਜ਼ੀ ਆ, ਜਾ ਬੁਲਾ ਲੈ।
ਸਰਪੰਚ,
ਤੂੰ ਕਹੀ ਦੇ ਇਹਨਾਂ ਨੂੰ
ਹਾਂ, ਕੀ ਕਹਦਾ?
ਮੈਂ ਤਾਂ ਕਹਿੰਦਾ ਫੋਨ ਕਰ ਦੇ।
ਕਿ ਪੁਲਿਸ ਨਾਲ ਸਿੱਧੀ ਬਣਦੀ ਹੈ ਮੇਰੀ।
ਤੂੰ ਇੱਕ ਵਾਰੀ ਐਂ ਪੁੱਛ ਇਹਨਾਂ ਨੂੰ ਵੀ ਕਿਹੜੇ ਪਿੰਡ ਦੀਆਂ ਨੇ ਇਹ, ਆਪਣੇ ਪਿੰਡ ਦੀਆਂ ਨੇ, ਐ
ਤੇਰੀ ਵੀ ਤਾਂ ਮੈਂਬਰ ਨਾਲ ਬਣਦੀ ਆ ਸਿੱਧੀ, ਮੇਰਾ ਮੂੰਹ ਨਾ ਖਾ।
ਆਹੋ
ਨਹੀਂ
ਤਾਂ ਦੇਖ ਲੈ।
ਮੈਂਬਰ ਦਾ ਛੋਟਾ ਹੁੰਦਾ, ਪੁਲਿਸ ਵਾਲਾ ਵੱਡਾ ਹੁੰਦਾ।
ਭਾਈ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲੈ ਕੁੜੇ।
ਤੂੰ ਮਰੀ ਜੰਨੀ
ਹੈ ਤੁਹਾਨੂੰ ਅਸੀਂ ਫੇਰ ਵੀ ਹਲੇ ਪਿਆਰ ਨਾਲ ਸਮਝਾਉਂਦੇ ਆ। ਇਹ ਆ ਸਰਪੰਚ, ਮੈਂ ਆ ਮੈਂਬਰ ਨਹੀਂ।
ਅਸੀਂ ਕਿਉਂ ਮੰਨੀਏ?
ਸੱਚ ਸੱਚ ਦੱਸ ਦੋ, ਕਿੱਥੋਂ ਦੀਆਂ ਤੁਸੀਂ, ਹੈ ਕਿੱਥੋਂ ਦੀਆਂ? ਨਾ
ਆ ਵੀ ਮੈਂਬਰ ਦੇ ਘਰ ਵਾਲੀ ਆ, ਦੱਸ ਨੀ।
ਤੂੰ ਫਿਰ ਤੂੰ ਕਹਿ ਦੇ ਤੇਰਾ ਵੀ ਠੀਕ ਹੈ।
ਨਹੀਂ, ਅਸੀਂ ਥਾਣੇ 'ਚ ਫੋਨ ਕਰਦੇ ਆ। ਸਰਪੰਚ, ਮੈਂ ਕਹਿੰਦਾ ਥਾਣੇ 'ਚ ਫੋਨ ਕੱਢ, ਕੱਢ ਫੋਨ, ਕਰ ਫੋਨ।
ਆਹੋ ਨਾ ਨਾ
ਕਰਾਂ ਥਾਣੇ 'ਚ ਫੋਨ ਮੈਂ?
ਆ ਕਰਦੇ ਕਰਦੇ
ਨਾ ਕਰ ਲੈ, ਖਾ ਖਾ ਖੜ ਜਾ, ਕਰ ਲੈਂਦੇ, ਕਰ ਲੈ ਫੋਨ, ਲਾ ਫੋਨ, ਲਾ ਲਾ। ਮੇਰੀ ਸਿੱਧੀ ਬਣਦੀ ਆ ਪੁਲਿਸ, ਖੜ ਜਾ ਨੀ, ਮੇਰੀ ਸਿੱਧੀ ਥਾਣੇ ਚ ਦੱਸ।
ਮੇਰੀ ਗੱਲ ਤਾਂ ਸੁਣ, ਲੱਕੜਾਂ ਚੱਕਣ ਤੇ ਕੇਸ ਬਣਦਾ, ਤੂੰ ਗੱਲ ਕਰ ਲੈ।
ਹਾਂ
ਲਾ ਦੇ, ਲਾ ਦੇ ਸਰਪੰਚ ਫੋਨ, ਕੁਛ ਨਹੀਂ ਹੁੰਦਾ।
ਨਹੀਂ ਦੱਸ ਦੇ ਹੋਣਗੇ, ਤੂੰ ਰੋਕ ਲੈ, ਰੋਕ ਰੋਕ
ਉਹ ਗੱਲ ਸੁਣੋ ਜੀ, ਦੇਖੋ ਮੇਰੀ ਗੱਲ ਸੁਣੋ। ਆ ਵੈਸੇ ਇਹ ਫੋਨ ਕਿਹੜਾ ਹੈ? ਨਹੀਂ,
ਲੈ ਤੁਸੀਂ ਫੋਨ ਫੜ ਸਰਪੰਚਾ ਤੂੰ ਇਹਨਾਂ ਤੋਂ।
ਉਹ ਇੱਧਰ ਫੜਾ ਫੋਨ।
ਹੈ ਵੇਖ ਕਮਾਲ ਕਰਦੇ ਨੇ, ਬਹੁਤ ਹੁਸ਼ਿਆਰਾਂ ਨੇ ਇਹ।
ਫੋਨ ਤਾਂ ਮੈਂ
ਹੈ
ਇਹ ਫੋਨ ਕਿਹੜਾ ਹੈ?
ਹੁਣ ਤੁਸੀਂ ਮੈਨੂੰ ਦੱਸੋਗੀਆਂ ਵੀ ਕਿਹੜੇ ਪਿੰਡ ਦੀ ਹੋ?
ਲੈ ਇੱਥੋਂ ਦੇ ਹੀ ਆ ਅਸੀਂ।
ਤੂੰ ਤਾਂ ਬਾਈ ਮੈਨੂੰ ਐ ਲੱਗਦਾ ਜਿਵੇਂ ਮੇਰੇ ਪੇਕਿਆਂ ਤੋਂ ਹੁੰਦਾ ਹੈ ਨਾ।
ਇੱਥੇ ਕਰਦੀਆਂ ਕਿਉਂ ਐਂ ਦੱਸੋ?
ਹਾਂ,
ਲੈ
ਹਾਂ ਹਾਂ
ਤੂੰ ਤਾਂ ਮੈਨੂੰ ਮੇਰੇ ਭਾਈ ਵਰਗਾ ਲੱਗਦਾ ਹੈ।
ਓਏ ਹੋ ਨਾ ਜਵਾਕਾਂ ਦਾ ਮਾਮਾ ਬਣਾਦੀ ਮੈਨੂੰ, ਐਂ ਦੱਸ ਦੇ ਵੀ ਕਿਹੜੇ ਪਿੰਡ ਦੀਆਂ।
ਹਾਂ, ਤੂੰ ਤਾਂ ਮੇਰੇ ਭਾਈਆਂ ਵਰਗਾ ਲੱਗਦਾ ਹੈ।
ਦੱਸ ਦੇ।
ਪੁਲਿਸ ਨੂੰ ਫੋਨ ਕਾਹਦੇ ਵਾਸਤੇ ਕਰਨਾ ਹੈ? ਅਸੀਂ ਤਾਂ ਨਾ ਇੱਥੇ ਹਵਾ ਲੈਣ ਆਈਆਂ ਸੀਗੇ, ਤੈਨੂੰ ਦੱਸ ਤਾਂ ਦਿੱਤਾ।
ਹਾਂ ਤੇ ਭਾਈ ਤੂੰ ਇੱਥੇ ਕੀ ਕਰਨਾ ਸਾਡੇ
ਹਾਂ
ਨਾ
ਮਗਰੇ ਵੀ ਪੁੱਛ ਲੈ।
ਹਾਂ,
ਮੇਰੀ ਗੱਲ ਸੁਣ ਤੁਸੀਂ, ਇਹ ਤੁਹਾਨੂੰ ਮੈਨੂੰ 5 ਦਿਨ ਹੋ ਗਏ ਦੇਖਦੀ ਨੂੰ, ਰੋਜ਼ ਦੀ ਤੁਹਾਡੀ ਹਵਾ ਨਹੀਂ ਲੋਟ ਆਈ।
ਸਾਨੂੰ ਡਾਕਟਰ ਨੇ ਮਨਾ ਕੀਤਾ।
ਮੈਨੂੰ ਤਾਂ ਲੱਗਦਾ ਤੁਹਾਡੀ ਹਵਾ,
ਉਹ ਤਾਂ ਰੋਜ਼ ਲੈਣੀ ਪੈਂਦੀ ਆ।
ਇਹਦੀ
ਉਹ ਇੱਥੇ ਕਿਹੜੀ ਹਵਾ ਲੈਣੇ ਹੋ? ਤਾਂ ਲੋਕ ਜੰਗਲ ਪਾਣੀ ਫਿਰਨ ਆਉਂਦੇ ਨੇ।
ਹਾਂ
ਆਕਸੀਜਨ ਮੁੱਕ ਗਈ, ਡਾਕਟਰ ਇਹਨੂੰ ਕਹਿੰਦਾ ਰੋਜ਼ ਜੰਗਲ 'ਚ ਲੈ ਕੇ ਜਾਣਾ, ਤਾਂ
ਹਾਂ,
ਮੈਨੂੰ ਤਾਂ ਲੱਗਦਾ ਸਰ,
ਕਰਕੇ।
ਉਹ ਫਿਰ ਪਾਰਕ ਬਣੇ ਨੇ, ਪਾਰਕਾਂ 'ਚ ਜਾਓ ਭਾਈ ਇੱਥੇ।
ਪਾਰਕ ਦਾ ਮਾਰ ਕੇ ਤੈਨੇ ਬਾਹਲੇ ਬਣਾ ਖੱਬਲ ਤਾਂ ਉੱਥੇ ਗੋਡੇ ਗੋਡੇ ਆਇਆ ਵੇ ਬੱਚਾ ਪਾਰਕ ਆਉਂਦਾ।
ਨਾ, ਹਾਂ,
ਹਾਂ
ਮੈਨੂੰ ਤਾਂ ਲੱਗਦਾ ਇਹਨਾਂ ਨੂੰ ਹਵਾ ਅੱਛੀ ਹਵਾ ਆਊਗੀ ਉੱਥੇ ਕਰਦੇ।
ਹੈ ਹੈ, ਮੈਂ ਸੁਣਨਾ ਹਟ ਗਿਆ।
ਹਵਾ ਲੱਤ ਦੀ ਹਵਾ ਲੈਣੀ ਹੈ ਤੁਸੀਂ ਨੇ। ਹਾਂ, ਹੁਣ ਤਾਂ ਸੁਣਨਾ ਆਪੇ ਹਟ ਗਿਆ।
ਹੈਂ?
ਹਾਂ ਹਾਂ, ਸੜਾ
ਜਦ ਸੁਣਨ ਹਟ ਗਿਆ ਨਾ ਸੁਣਾਵਾਂ ਮੈਂ ਪੁਲਿਸ ਨੂੰ ਫੋਨ ਕਰਦਾ।
ਨਹੀਂ
ਨਾ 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 ਨਾ, ਮੇਰੀ ਗੱਲ ਸੁਣ, ਇਹ ਫੋਨ ਉਹ ਨਹੀਂ ਹੈ ਸੇਬ ਵਾਲਾ ਹੈ ਨਾ, ਵਾਲਾ ਮਹਿੰਗਾ ਫੋਨ ਹੈ ਨਾ ਬਾਈ।
ਉਹ ਭਾਈ ਸੇਬ ਵੀ 250 ਰੁਪਏ ਕਿੱਲੋ ਹੋ ਰਹੇ, ਮਹਿੰਗਾ ਹੀ ਆ।
ਸੇਬ ਵਾਲਾ ਚਾਹੇ ਸੰਤਰੇ ਵਾਲਾ। ਹਾਂ
ਗੱਲ ਮਕਾਨ ਤਸੱਲੀ ਹੈ।
ਤੇ
ਅੱਛਾ, ਚੱਲ ਹੁਣ ਆਪਾਂ ਆਕਸੀਜਨ ਤਾਂ ਲੈ ਲਈ, ਚੱਲੀਏ ਘਰ ਨੂੰ।
ਹਾਂ ਹਾਂ, ਚੰਗਾ, ਇਸ ਜਾਨੋ।
ਹਾਂ, ਚੱਲ ਚੰਗਾ, ਫੇਰ ਮਿਲਦੇ ਆ।
ਸਾਰੇ ਪ੍ਰੂਫ ਦੇ ਕੇ ਜਾਓ, ਐਂ ਅਸੀਂ ਜਾਣ ਦਿੰਦੇ। ਸਰਪੰਚ, ਸਾਰੇ ਪ੍ਰੂਫ ਲੈ ਇਹਨਾਂ ਤੋਂ,
ਕਾਹਦੇ ਪ੍ਰੂਫ?
ਵੀਡੀਓ ਬਣਾਉਣਾ ਮੈਂ ਤੁਹਾਡੀ, ਦੱਸੋ।
ਸਾਰੇ ਪ੍ਰੂਫ ਲੈ। ਤੁਹਾਡੇ ਆਧਾਰ ਕਾਰਡ ਕੱਢੋ, ਆਧਾਰ ਕਾਰਡ ਕੱਢੋ, ਆਧਾਰ ਕਾਰਡ ਫੜਾਓ ਤੁਹਾਡਾ।
ਮੈਂ ਤੁਹਾਡੀ ਵੀਡੀਓ ਬਣਾਉਣਾ।
ਵੀਡੀਓ ਨਾ ਬਣਾਈ ਸਾਡੀ ਬੱਟਾ।
ਵੀਡੀਓ
ਓਏ, ਰੌਲਾ ਮਾਰਨੀ ਚੱਕ ਕੇ ਇੱਥੋਂ ਪਰੇ ਪਿਆ ਹੋਣਾ ਕੁਛ।
ਆਏ ਕਿਵੇਂ ਰੌਲਾ ਮਾਰੋਗੇ?
ਮੈਂ ਫੋਨ ਕਰਦਾ, ਮੈਂ ਫੋਨ ਕਰਦਾ।
ਹਾਂ ਹਾਂ, ਆਹੋ।
ਖੜ ਜਾ ਲੈ, ਖੜ ਜਾ, ਖੜ ਜਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਆਵੇਂ ਕਿਵੇਂ ਵੀਡੀਓ ਬਣਾਊਗਾ ਇਹ?
ਨਾ ਕਰਦੀ ਕੀ ਹੋ ਤੁਸੀਂ ਇੱਥੇ, ਮੈਨੂੰ ਐਂ ਦੱਸ ਦਿਓ।
ਨਾ ਆਵੇਂ ਕਿਵੇਂ ਤੂੰ ਸਾਡੀ ਵੀਡੀਓ ਬਣਾਏਗਾ? ਹਾਂ ਹਾਂ
ਨਿਕਲ
ਮੇਰੀ ਗੱਲ ਸੁਣ ਲੈ, ਡਾਂਗਾ ਸੋਟੇ ਚੱਕਣ ਦੀ ਕੋਈ ਲੋੜ ਨਹੀਂ।
ਹਾਂ,
ਸਰਪੰਚ ਨੂੰ ਆਧਾਰ ਕਾਰਡ ਮੰਗ, ਆਧਾਰ ਕਾਰਡ ਲਿਆ, ਆਧਾਰ ਕਾਰਡ।
ਅਸੀਂ ਤੇਰੇ ਤੇ ਪਰਚਾ ਕਰਾਵਾਂਗੇ।
ਆਧਾਰ ਕਾਰਡ ਦਿਖਾ ਦੇ,
ਹਾਂ, ਅਸੀਂ ਤੇਰੇ ਤੇ ਪਰਚਾ
ਕਰਾਂਗੇ।
ਪਹਿਚਾਣ ਦੱਸ ਦੇ ਕਿਹੜੇ ਪਿੰਡ ਦੀਆਂ, ਠੀਕ ਹੈ ਨਾ?
ਕਰਾਵਾਂਗੇ।
ਨਹੀਂ ਥਾਣੇ ਚੱਲ।
ਅਸੀਂ ਤੇਰੇ ਤੇ ਪਰਚਾ ਕਰਾਵਾਂਗੇ, ਸਾਡੇ ਮਗਰ ਆਉਂਦਾ
ਇਹਨੂੰ ਐ ਕਹਿੰਦੇ ਜਨਾਨੀਆਂ।
ਉਹ ਤੂੰ ਜਾ,
ਸੀ।
ਹਾਂ,
ਸਾਰੀ ਕਿਤਾਬ ਕਰਾ ਦੀ।
ਹਾਂ ਹਾਂ, ਅਸੀਂ ਪਰਚਾ ਕਰਾਵਾਂਗੇ ਐਡਾ।
ਆਹੋ ਆਹੋ।
ਇਹਨਾਂ ਦੀ ਬਣਾ ਵੀਡੀਓ, ਮੈਂ ਬੋਲਦਾ, ਇਹਨੇ ਵੀਡੀਓ ਬਣਾ।
ਹਾਂ, ਬਣਾਓ, ਬਣਾਉਣੇ ਆ, ਤੂੰ ਬੋਲ ਕੇ ਨਾ।
ਆਪਣਾ ਕਿਹੜਾ ਮੂੰਹ ਆਊਗਾ ਤੂੰ ਬੋਲ।
ਹਾਂ, ਬਣਾ ਵੀਡੀਓ ਲੈ।
ਆਹੋ, ਬਣਾ ਲਾ।
ਹਾਂ, ਅਸੀਂ ਕੈਮਰਾ ਭੰਨ ਦਾਂਗੇ ਤੇਰਾ, ਚੱਕ ਲਈ ਬੱਟਾ ਇੱਥੋਂ।
ਆ ਇੱਥੇ ਖੜ,
ਹਾਂ, ਖਰਚਾ।
ਠੀਕ ਹੈ, ਠੀਕ ਹੈ, ਬਣਾ ਕੇ ਬਾਈ
ਠੀਕ ਹੈ, ਬਣਾ ਵੀਡੀਓ।
ਵੀਡੀਓ ਨਾ ਬਣਾਈ।
ਨਹੀਂ ਨਹੀਂ ਨਹੀਂ, ਆਪਾਂ ਚੱਲਦੇ, ਆਪਾਂ ਕਿਉਂ ਇਹਨਾਂ ਦੇ ਮੂੰਹ ਲੱਗਣਾ, ਛੱਡ ਪਰੇ।
ਹਾਂ, ਵੀਡੀਓ ਨਾ ਬਣਾਈ ਤੇਰਾ।
ਵੀਡੀਓ ਤਾਂ ਬਣੂਗੀ, ਬਣੂਗੀ, ਬਣੂਗੀ।
ਆ
ਸਰਪੰਚ, ਕਰ ਗੱਲ, ਕੋਈ ਨਾ, ਕੋਈ ਨਾ।
ਸਤਿ ਸ੍ਰੀ ਅਕਾਲ ਜੀ, ਮੈਂ ਸਰਪੰਚ ਆ ਜੀ ਇਸ ਪਿੰਡ ਦਾ, ਤੇ ਆ ਜਨਾਨੀ ਆ ਰੋਜ਼ ਇੱਧਰ ਇਹਦੇ ਆਉਂਦੀਆਂ ਨੇ, ਕਦੇ ਕੁਛ ਕਰਨ, ਕਦੇ ਕੁਛ ਕਰਨ।
ਇੱਧਰ ਆ, ਇੱਧਰ।
ਇੱਧਰ ਵੀਡੀਓ ਬਣਾ ਬੀਬੀ, ਉਹ ਭੱਜੀਆਂ ਜਾਂਦੀਆਂ ਨੇ। ਖੜੋ ਨੀ ਓਏ ਬੀਬੀ, ਆ ਭੱਜ।
ਚੱਲ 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 ਚੱਲ,
ਖੜ ਜਾਓ, ਮੇਰੀ ਗੱਲ ਸੁਣ ਕੇ ਜਾਓ।
ਖੜ ਜਾ, ਖੜਾ ਖੜਾ ਖੜਾ।
ਅਸੀਂ ਨੀ ਸੁਣਦੀਆਂ, ਅਸੀਂ ਤਾਂ ਪਰਚਾ। ਸਾਡੀ ਵੀਡੀਓ ਬੂਡੀਓ ਨਾ ਬਣਾ।
ਓਏ ਖੜ ਜਾਓ। ਇਹ ਤਾਂ ਮੈਨੂੰ ਹੈਪੀ ਦੀ ਬਹੂ ਲੱਗਦੀ ਐ।
ਹਾਏ,
ਖੜ ਜਾ, ਚੱਲ ਐਂ ਕਰ, ਹੈਪੀ ਦੇ ਘਰੇ ਜਾ ਕੇ ਕੰਮ ਨਿਬੇੜਦੇ ਆ। ਆ ਜਾ,
ਹਾਂ, ਇਹੋ ਚੱਜ ਕਰਦੀ ਹੈਗੀ, ਦੇਖ ਲੈ ਹੁਣ ਮੁੱਕਰੀਆਂ ਤੇਰੇ ਸਾਹਮਣੇ।
ਕੋਈ ਆ ਜਾ, ਆ ਜਾ, ਆ ਜਾ। ਦੇਖ ਲੈ ਹੈਪੀ, ਆ ਫਿਰ ਜਿਹੜੇ ਉੱਥੇ ਚਾਰੀ ਵਾਰੀ ਪੁੱਛ ਲਿਆ ਭਾਈ ਕਿੰਨਾ ਦੇ ਘਰੋਂ, ਇੱਕ ਵਾਰੀ ਨਹੀਂ ਮੂੰਹੋਂ ਕਿਹਾ ਵੀ ਹੈਪੀ ਕੀ ਹੈ।
ਚੱਲ ਕਈ ਵਾਰ ਬੰਦਾ ਡਰ ਜਾਂਦਾ ਸਰਪੰਚਾ, ਕਾਹਨੂੰ ਇੰਨਾ ਗੁੱਸਾ ਕਰਦਾ, ਇੰਨਾ ਤੱਤਾ ਨਾ ਹੋਇਆ ਕਰ ਯਾਰ।
ਓਏ ਡਰਨ ਵਾਲੀ ਗੱਲ ਨਹੀਂ, ਮੂੰਹੋਂ ਬੋਲਤਾ ਪਈ, ਇਧਰੋਂ ਬੀਬੀ ਮੇਰੇ ਮਗਰ ਪੈ ਰਹੀ ਐ, ਅੱਗੇ ਪਤਾ ਕਰਕੇ ਆ।
ਭਾਈ ਬਹੁਤ ਬਹੁਤ ਪੁੱਠਾ ਸਿੱਧਾ ਬੋਲੀਆਂ ਇਹ ਸਾਨੂੰ। ਮੂੰਹ ਲਪੇਟਣ ਦਾ ਕੀ ਕੰਮ ਸੀ ਇਹਨਾਂ ਦਾ?
ਹਾਂ, ਜਿੰਨੀ ਲੁੱਤੀਆਂ ਦੀ ਨਾ, ਜਿੰਨੀ ਲੁੱਤੀਆਂ ਦੀ ਟੋਣਾ ਨਾ ਮਾਤਾ ਤੂੰ ਹੀ ਐ, ਤੈਨੂੰ ਹੋਰ ਤਾਂ ਕੋਈ ਕੰਮ ਹੈ ਨਹੀਂ ਆਈ।
ਇਹਨਾਂ ਤਾਂ ਸਾਨੂੰ ਮੂੰਹ ਹੀ ਨਹੀਂ ਦਿਖਾਇਆ।
ਇਹਨੂੰ ਮੈਂਬਰ ਪਤਾ ਨਹੀਂ ਕਿਹਨੇ ਬਣਾਤਾ, ਇਹੀ ਜੀ ਨੂੰ ਚੱਕ ਕੇ ਉਹੀ ਮੈਂਬਰ ਬਣਾ ਦਿੰਦੀਆਂ ਨੇ।
ਹਾਂ, ਉਹੀ ਤਾਂ ਗੱਲ ਐ।
ਭਾਈ ਨਿਗਾਹ ਤਾਂ ਰੱਖਣੀ ਪੈਂਦੀ ਐ।
ਆਹੋ, ਅਸਾਂ
ਨਾ ਨਿਗਾਹ ਸਾਰੇ ਪਿੰਡ 'ਚ ਸਾਡੇ ਤੇ ਹੀ ਰੱਖਣੀ ਸੀ, ਹੋਰ ਕੋਈ ਦੀਦਾ ਨਹੀਂ ਸੀਗਾ।
ਉਹੀ ਤਾਂ ਹੈ,
ਉਹ ਜਿਹੜਾ ਕੋਈ ਗਲਤ ਕੰਮ ਕਰਦਾ ਫੜਿਆ ਜਾਊ, ਨਿਗਾਹ ਉਸੇ ਤੇ ਰੱਖੀ ਜਾਂਦੀ।
ਨਾ ਮਤਲਬ ਕੀ ਅਸੀਂ ਕੀ ਗਲਤ ਕੰਮ ਕਰਦੇ ਸੀਗੇ?
ਉਹੀ ਤਾਂ ਹੈ।
ਪਰ ਮੂੰਹ ਲਪੇਟ ਲਪੇਟ ਭਾਈ ਫਿਰ ਤੁਸੀਂ ਦੱਸ ਨਹੀਂ ਸਕਦੇ।
ਲੈ, ਮੁਸਕ ਮਾਰਦਾ ਉੱਥੋਂ, ਇਹ ਤਾਂ ਮੂੰਹ ਲਪੇਟਿਆ ਸੀਗਾ।
ਹਾਂ,
ਮੁਸਕ ਮਾਰਦਾ ਹੈ।
ਲੈ ਫਿਰ ਵੀ ਮੰਨਣ ਨਾ।
ਲੈ
ਅਸੀਂ ਕਿਹਾ ਵੀ ਭਾਈ ਤੂੰ ਨੰਗਾ ਮੂੰਹ ਕਰ ਦੇ, ਕਹਿੰਦੀ ਮੈਂ ਤਾਂ ਕਰਦੀ ਨਹੀਂ, ਤੀਹੋ ਕਾਲ ਨਹੀਂ ਮੂੰਹ ਨੰਗਾ ਕਰਦੀ। ਚੱਲ ਉੱਥੇ ਹੀ।
ਓਏ ਹੁਣ ਤੂੰ ਤਾਂ ਟੁੰਨ ਮੰਟਾ ਬਣਿਆ ਬੈਠਾ, ਸਮਝਾ ਇਹਨੂੰ ਮਾੜਾ ਮੋਟਾ ਕੁਛ।
ਦੱਸ ਭਾਈ,
ਮੈਂ ਹੁਣ ਕੀ ਕਵਾਂ ਸਰਪੰਚਾਂ ਨੂੰ?
ਲੈ,
ਕਹਿ ਭਾਈ ਤੂੰ ਲਗਾਮ ਪਾ ਮਾੜਾ ਮੋਟਾ।
ਲੈ ਕਹਿੰਦਾ ਕਿ ਤੂੰ ਦੱਸ ਸਰਪੰਚ ਨੂੰ ਵੀ ਸਾਡੇ ਤਾਂ ਭਈ ਘਰ ਦਾ ਔਖਾ ਹੋਇਆ ਪਿਆ, ਅਸੀਂ ਤਾਂ ਬਾਲਣ ਲੈਣ ਗਈਆਂ ਸੀ ਉੱਥੇ।
ਹਾਂ,
ਹਾਂ
ਫਿਰ ਬਾਲਣ ਲਿਆਓ, ਸਾਨੂੰ ਡਿੱਕਾ ਨਹੀਂ। ਲੱਕੜਾਂ ਬਾਲਣਾ ਚੱਲ ਦੁਨੀਆ ਹੀ ਲਿਆਉਂਦੀ ਆ, ਲਿਆਓ, ਪਰ ਨਹੀਂ ਭਾਈ, ਮੈਂ ਤੇਰੀ ਹੈਪੀ ਗੱਲ ਮੰਨਦੀ ਆ, ਪਰ ਲੱਕੜਾਂ ਤੇ ਗੁਜ਼ਾਰਾ ਚੱਲਦਾ, ਫਿਰ ਮੂੰਹ ਤਾਂ ਨਾ ਆਪ ਲਪੇਟੋ ਤੁਸੀਂ,
ਗੁਜ਼ਾਰਾ ਚੱਲਦਾ ਸਾਡਾ, ਲੱਕੜਾਂ ਤੇ ਗੁਜ਼ਾਰਾ ਚੱਲਦਾ।
ਲੈ।
ਚੱਲ ਕਈ ਵਾਰ ਬੰਦਾ ਡਰ ਜਾਂਦਾ
ਨੰਗੇ ਮੂੰਹ ਜਾਓ, ਸੋਨੂੰ ਕਾਹਦੀ ਚੋਰੀ ਆ?
ਬਈ ਦੱਸੀ ਤਾਂ ਜਾਨਾ ਮੁਸਕ
ਬਸ।
ਉਹ ਜਾਂਦੀਆਂ ਵੀ ਜਮਾ ਓ ਮਗਰ।
ਆਉਂਦਾ।
ਖੜ ਜਾ, ਤੂੰ ਰੁਕ ਜਾ।
ਸਾਰਾ ਬਾਹਲੀ ਦੂਰ ਸੀ, ਸਾਰਾ ਬੀੜ ਲੱਗ ਜਾਂਦੀਆਂ ਨੇ।
ਬਾਹਲੀ ਦੂਰ ਸੀ।
ਚੱਲ ਜਿੱਥੇ ਡੱਕੇ ਹੋਣਗੇ ਹੁਣ ਉਹ ਲਿਆਉਣਗੇ ਤੇ
ਨਾ ਮੇਰੀ ਗੱਲ
ਟਾਈਮ
ਮੈਂਬਰ ਨੇ ਉੱਥੋਂ ਚੱਕ
ਸੁਣ,
ਮਾੜੇ, ਚੱਲ ਮੈਂ
ਕੇ ਲਿਆਉਣਗੇ।
ਨਾ ਹੁਣ ਤੂੰ ਮੇਰੇ ਘਰ ਨੂੰ ਉਂਗਲਾਂ ਲਾਉਣੀ ਐ ਹੈਂ?
ਓਏ ਓਏ ਮੈਂ ਇਹ ਕੁੜੀ ਚੁੱਪ ਕਰ, ਮੇਰੀ ਗੱਲ। ਮੈਂ ਬੋਲਦੀ ਆ ਚਾਪਰ ਚਾਪਰ, 20 ਵਾਰੀ ਕਹਦਾ ਕਿੰਨਾ ਦੀ ਉਹ ਤਾਂ ਬੋਲੀ ਤੂੰ ਹੈ।
ਮੈਂਬਰ ਨਹੀਂ ਆ ਮੈਂ ਪਿੰਡ ਦੀ। ਹਾਂ, ਬਰਾਬਰ ਵੋਟਾਂ 'ਚ ਜਿੱਤੀ ਹੋਈ ਆ ਮੈਂ, ਐਵੇਂ ਨਾ ਕਹਿਦੀ ਕਿਤੇ।
ਉਹ ਤੇ 100 ਨਸ਼ੇੜੀ ਤੁਰੇ ਫਿਰਦੇ ਹੁੰਦੇ ਨੇ, ਠੀਕ ਹੈ?
ਆਹੀ
ਵਗ ਜਾਂਦੀ ਉਹ ਜਮਾ ਸਿਰੇ, ਐਵੇਂ ਕਿ ਮਾਰ ਕੇ ਦੱਬ ਜੂ ਇਹਨੂੰ ਚੱਕੇਗਾ।
ਕੋਈ ਨਹੀਂ ਮਾਰ ਕੇ ਦੱਬਦਾ ਹੈਗਾ ਸਾਨੂੰ।
ਟਾਈਮ ਮਾੜੇ ਨੇ ਭਾਈ, ਤੇਰਾ ਘਰ ਖਰਾਬ ਹੋਊਗਾ।
ਤੁਹਾਡੇ ਵਰਗੇ ਤਾਂ ਭਾਵੇਂ ਮਾਰ ਕੇ ਦੱਬ ਜਾਂਦੇ, ਜਿਹੜਾ ਪਿੱਛੇ ਪਿੱਛੇ ਜਾਂਦੇ ਸੀ।
ਹਾਂ, ਨਾਲੇ ਪਿੰਡ ਦੇ ਮੋਹਤਬਾਰ ਬੰਦੇ ਹੁੰਦੇ ਆ ਜਾਂ ਕੁਝ ਕਰਾਉਣ ਚ।
ਦੇਖ ਲੈ
ਓਏ ਮੌਤਬਾਰ ਬੰਦਾ ਭਾਈ, ਤਾਂ ਹੀ ਨਿਗਾਹ ਰੱਖਣੀ ਪੈਂਦੀ ਆ ਵੀ ਪਿੰਡ 'ਚ ਕੋਈ ਅਨਹੋਣੀ ਨਾ ਹੋ ਜੇ।
ਆ ਨਾ ਇਹਨੂੰ ਪੁੱਛ, ਸਾਡੇ ਤੇ ਨਿਗਾਹ ਰੱਖੇਗਾ? ਹੋਰ ਸਾਰਾ ਪਿੰਡ ਹੈ ਹੀ ਨਹੀਂ।
ਨਾ, ਜੇ ਕੋਈ ਭਲਾ ਗਲਤ ਗਲਤ ਕੰਮ ਹੋ ਗਿਆ, ਚੱਲ ਮੰਨਦੇ ਆ, ਫਿਰ ਵੀ ਸਰਪੰਚ ਕੋਲ ਹੀ ਆਉਂਗੀਆਂ ਵੀ ਸਾਨੂੰ ਫਲਾਣੇ ਨੇ ਪੰਜ ਤਿੰਨ ਕਹੀ ਤੀ ਹੈ, ਸਾਡੀ ਵੀ ਪੱਟੀ ਮੇਸਾ ਭਾਈ, ਫਿਰ ਵੀ
ਹਾਂ,
ਅੱਛਾ,
ਆਵੇਂ ਕਿਵੇਂ ਕੋਈ ਕਹਿ ਦੂ ਮੇਰਾ ਬੰਦਾ ਵਿਚਾਲਾ ਪਾੜ ਦੂ, ਬੋਲਦਾ ਪੈ ਤੂੰ।
ਸਰਪੰਚ ਹੀ ਫੈਸਲੇ ਕਰੂਗਾ। ਹਾਂ,
ਓਏ ਕੀ ਬੋਲੇ ਵਿਚਾਰਾ ਹੁਣ?
ਚੱਲ ਕੋਈ ਨਹੀਂ, ਇਹਨੇ ਕੀ ਬੋਲਣਾਗਾ, ਛੱਡ ਪਰੇ। ਦੇਖ ਭਾਈ, ਅਸੀਂ ਤਾਂ ਉੱਥੇ ਉਹਦੀਆਂ ਲੱਕੜਾਂ ਚੱਕਣ ਜਾਂਦੇ ਹੁੰਦੇ ਆ, ਆ 20-50 ਰੁਪਏ ਦੀਆਂ ਵੇਚ ਕੇ ਅਸੀਂ ਉਹਦਾ ਗੁਜ਼ਾਰਾ ਕਰਦੇ ਆ।
ਹਾਂ,
ਹੈਂ, ਤੁਸੀਂ ਸਾਨੂੰ ਪਤਾ ਨਹੀਂ ਕੀ ਕੁਛ ਸਮਝ ਲਿਆ। ਨਾ ਬੇਬੇ ਰਹਿੰਦੀ ਖੁੰਦੀ ਤੂੰ ਇਹੀ ਜੀ ਐ, ਅਸੀਂ ਇਹੋ ਜਿਹੇ ਕੰਮ ਨਹੀਂ ਉੱਥੇ ਕਰਨ ਜਾਂਦੇ ਸੀ।
ਉਹੀ ਤਾਂ ਗੱਲ ਐ।
ਕੀ ਮੈਂ ਕੀ ਕਹਿੰਦਾ ਨਸ਼ੇ ਪੱਤੇ ਵੇਚਣ ਕਹਿੰਦੀ ਹੈ?
ਹਾਂ, ਇਹਨੂੰ ਤਾਂ ਆਈ ਸੀ ਵੀ ਨਸ਼ੇ ਪੱਤੇ
ਹਾਂ
ਓਏ ਇਹਨੇ ਕਿਹੜਾ ਕੋਈ ਤੁਹਾਡੀ ਮਾੜੀ ਸੋਚ ਲਈ ਫਿਰ?
ਵੇਚਦੀ ਆ, ਅਸੀਂ ਤਾਂ ਜਾਣ ਨਹੀਂ ਜਾਂਦੀਆਂ ਨਸ਼ੇ ਪੱਤੇ ਵਾਲਿਆਂ ਦੀ।
ਹਾਂ,
ਫਿਰ ਅਸੀਂ ਕਿਹੜਾ ਤੁਹਾਨੂੰ ਮਾੜਾ ਕਹਿੰਦੇ ਆ ਭਾਈ?
ਹਾਂ,
ਕਾਨੂੰਨ ਨਹੀਂ ਮਾੜਾ ਕਿਹਾ, ਸਰਪੰਚ ਕੋਲ ਤੂੰ ਕਿਹਾ ਤਾਂ ਹੈਗਾਗਾ।
ਹੈ, ਸ਼ੱਕ ਤਾਂ ਤੁਸੀਂ ਨਹੀਂ, ਸ਼ੱਕ ਤਾਂ ਤੁਸੀਂ ਆਪਦੇ ਆਪ ਹੀ ਕਰਾਇਆ।
ਇਹ ਤਾਂ ਕਹਿੰਦੇ ਪੁਲਿਸ ਵਾਲਿਆਂ ਨੂੰ ਵੀ ਫੋਨ ਲਾਈ ਜਾਂਦੇ ਤੁਸੀਂ।
ਹਾਂ, ਫਿਰ ਭਾਈ
ਲੈ ਹੋਰ
20 ਵਾਰੀ ਕਹਤਾ ਹੈਪੀ ਇਹਨੂੰ ਬਈ ਮੂੰਹ ਨੰਗਾ ਕਰਕੇ ਸਾਨੂੰ ਪਹਿਚਾਣ ਦੱਸ ਦੇ ਵੀ ਕਿੰਨਾ ਦੀ ਕੁੜੀਆਂ ਤੂੰ, ਕਿੰਨਾ ਦੀ ਕੁੜੀਆਂ, ਕਿੰਨਾ ਦੀ ਬਹੂਆਂ।
ਹਾਂ,
ਮੈਂ ਕਹਾਂ ਜਿਹੜੇ ਮੂੰਹ ਨੂੰ ਇੰਨਾ ਚਲਾਇਆ, ਪਰ ਇਹਨੇ ਐਂ ਦੱਸੇ ਵੀ ਇਹਨਾਂ ਦੇ ਘਰ ਦੀਆਂ।
ਬਥੇਰਾ ਆਵਾ ਤਾਵਾ ਬੋਲੀਆਂ ਨੇ, ਬਹੁਤ ਆਵਾ ਤਾਵਾ ਬੋਲੀਆਂ ਨੇ ਅਕਸਰ।
ਅਸੀਂ ਤਾਂ ਐ ਦੇਖਦੇ ਸੀ ਵੀ ਤੁਸੀਂ ਤੀਵੀਆਂ ਦੀ ਕਿੰਨੀ ਕੁ ਇੱਜ਼ਤ ਕਰਦੇ ਹੋ, ਪਰ ਸਾਨੂੰ ਪਤਾ
ਹਾਂ
ਤਾਂ ਕੁੜੀ ਤੂੰ ਕਰਾ ਲੈਣੀ ਸੀ ਉੱਥੇ ਲਾਪੜੇ ਪੈਣੇ ਤੇਰੇ, ਕਿਵੇਂ ਬੋਲਦੀ ਤੂੰ, ਨਾਲੇ ਵੱਡਾ ਤੇਤੋਂ ਮੈਂ।
ਲੱਗ ਗਿਆ। ਹਾਂ, ਦੇਖ ਲੈ ਕਿਵੇਂ ਬੋਲਦਾ ਹੈ।
ਐ ਤਾਂ ਸਰਪੰਚਾ ਕਿਵੇਂ ਥੱਪੜ ਮਾਰ ਦੇਗਾ ਤੂੰ?
ਹਾਂ,
ਜੇ ਤੈਨੂੰ ਸਰਪੰਚ ਬਣਾ ਤਾਂ ਐ ਥੋੜਾ ਤੂੰ ਜਨਾਨੀਆਂ ਦੇ ਹੱਥ ਚੱਕੀ
ਹਾਂ, ਲੈ
ਉਹ ਜਦੋਂ ਪਤਾ ਹੀ ਨਹੀਂ ਵੀ ਕੌਣ ਹੈਗੀ, ਠੀਕ ਹੈ
ਜਾਏਗਾ।
ਹਾਂ, ਪਵਾ ਲਈ
ਨਾ, ਫਿਰ ਤਾਂ ਪਈ ਜਾਣੀ ਅਸੀਂ, ਮੂੰਹ
ਨਾ ਜੇ ਅਸੀਂ, ਨਾ
ਹੁਣ।
ਨੰਗਾ ਨਹੀਂ ਕਰਦੀਆਂ ਇਹ।
ਮੇਰੀ ਗੱਲ ਸੁਣ, ਜੇ ਅਸੀਂ,
ਫਿਰ ਇਹਦਾ ਮਤਲਬ ਜੇ ਵੀ ਮੂੰਹ ਬੰਨਿਆ ਹੋਇਆ ਤੂੰ ਹਰੇਕ ਜਨਾਨੀ ਦੇ ਹੱਥ ਚੱਕਦਾ ਫਿਰੇਗਾ।
ਹਾਂ
ਆਹੋ, ਵੋਟਾਂ ਪਵਾ ਲਈ ਨਾ ਹੁਣ ਫਿਰ ਤੂੰ ਬਣ ਜੀ
ਓਏ
ਹਾਂ, ਅਸੀਂ ਹੁਣ
ਸਰਪੰਚ।
ਚੱਲ ਕੋਈ ਨਾ ਭਾਈ,
ਵੀ ਜਾਣਦੇ ਆ ਵੋਟਾਂ।
ਹਾਂ ਆਹੋ, ਚਲੋ ਨੀ ਚੱਲੀਏ ਹੁਣ ਆਪਾਂ, ਇਹਦੇ ਮੂੰਹ
ਤਾਂ ਕੌਣ ਜਾਣਦੇ ਆ ਇਹ?
ਹਾਂ
ਕਿੱਥੋਂ ਲੱਗਣਾ।
ਕੱਲ ਨੂੰ ਕੀ ਕੋਈ ਗੱਲਬਾਤ ਹੋ ਗਈ,
ਇੱਕ ਤੂੰ ਐ ਮੈਂਬਰ ਲੈ ਕੇ ਤੁਰਿਆ ਫਿਰਦਾ ਮਗਰ ਮਗਰ ਲੋਕਾਂ ਦੇ।
ਇਹਨੂੰ ਐ ਕਹਿੰਦੇ ਕਿ ਤੇਰੇ ਨਾਲ ਥਾਣੇ 'ਚ ਨਿਬੜਾਂਗੇ ਹੁਣ
ਮੈਂ ਸੱਚੀ ਆ।
ਉਹ ਫਿਰ ਹੁਣ
ਅਸੀਂ।
ਹਾਂ,
ਜਨਾਨੀ ਨੂੰ ਨਾਲ ਲੈ
ਆਹੋ
ਕੱਲ ਤੇ ਦਰਖਾਸਤ ਦਵਾਂਗੇ।
ਕੇ ਜਾਣਾ ਪੈਂਦਾ ਹੈ।
ਹਾਂ ਆਹੋ,
ਹਾਂ,
ਜਾ ਭਾਗ ਜਾਓ ਭਾਈ,
ਆ ਜਾ ਚਲੋ।
ਚੱਲ ਹਲੋ, ਖੜਾ ਹੋ।
ਦੇਖ ਲਾਂਗੇ,
ਦਿਓ ਦਰਖਾਸਤ ਇਹਨੂੰ।
ਹਾਂ, ਨਹੀਂ ਨਸ਼ੇ ਤਾਂ ਤੂੰ ਵੇਚਦਾ, ਤੂੰ
ਦਰਖਾਸਤ ਦੇ ਲੈ ਤੁਸੀਂ, ਅਸੀਂ ਵੀ ਦੇਖ ਲਾਂਗੇ।
ਨਾ ਜਾ ਜਾ ਭੱਗ ਜਾਓ।
ਮਾਰਦਾ ਗੱਲਾਂ। ਹਾਂ।
ਕਿਉਂ ਸਰਪੰਚਾ, ਪੈ ਗਈਆਂ ਨਾ ਗਲ? ਜੇ ਮੈਂ ਨਾ ਹੁੰਦੀ, ਐ ਨਹੀਂ ਪਤਾ ਤੈਨੂੰ ਕੀ ਕੁਛ ਕਹਿੰਦੀਆਂ ਇਹ।
ਉਹ ਭਲਾਈ ਦਾ ਜ਼ਮਾਨਾ ਹੀ ਨਹੀਂ ਰਿਹਾ।
ਹਾਂ, ਜਿਹੜਾ ਕੋਈ ਚੰਗੇ ਕੰਮ ਕਰਦਾ ਉਹਨੂੰ ਮਾੜਾ ਕਹਿੰਦੇ ਨੇ, ਜਿਹੜਾ ਮਾੜੇ ਕੰਮ ਕਰਦਾ ਉਹਨੂੰ ਚੰਗਾ ਕਹਿਣੀ ਕਹਿਣਾ।
ਜਾ ਹੁਣ ਤੂੰ ਐਂ ਕਰ ਬੀਬੀ, ਤੂੰ ਵੀ ਜਾ ਕਰੇ
ਚੰਗਾ ਭਾਈ, ਮੈਂ ਤਾਂ ਜਾਂਦੀ ਆ ਫਿਰ।
ਤੇ ਆਪਾਂ ਜਾਨੂੰ ਅੱਗੇ ਮੈਨੂੰ ਕੁਛ ਕਹਿਤਾ ਹੀ, ਉਹ ਉਹਨੂੰ ਕੁਛ ਕਹਿਤਾ ਹੀ, ਐਂ ਬੋਲੀ ਜਾਂਦੀ ਹੈ। ਉਹ ਹੈਗਾ ਕੋਈ ਘਰੇ ਕਿ ਤੁਸੀਂ ਵੀ ਛੱਟੀਆਂ ਲੈਣ ਵਾਗੇ?